ਜੇ ਆਪਾਂ ਗੁਲਾਬ ਬਾਈ ਜੀ ਅਹ ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣਾ ਸਰਪੰਚ ਬੈਠੇ ਨਾ ਪਿੰਡਾਂ ਦੇ, ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ।
ਜੀ ਜੀ ਗੀਤ ਪਤਾ ਚੱਕਰ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ, ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ ਐਨ ਓ ਸੀ ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਅੱਛਾ। ਬਿਲਕੁਲ। ਜੀ।
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ ਐਨ ਓ ਸੀ ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ।
ਠੀਕ ਹੈ।
ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਪਹਿਲਾਂ।
ਦੋਨੇ ਪਾਸੇ ਹੋ ਗਏ ਕੰਮ।
ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਹੂੰ ਹੂੰ। ਨਹੀਂ ਚਲੋ, ਜੇ ਉਹ ਬੀਪ ਲੱਗਦੀ ਉਹਦੇ ਨਾਲ ਆਪਾਂ ਸਹਿਮਤ ਹਾਂ, ਉਹਦੇ ਨਾਲ
ਬੀਪ ਨਾਲ ਵੀ ਕੱਟੇ ਜਾਣਾ ਬਾਈ ਉਹ।
ਹਾਂ,
ਕੱਟੇ ਜਾਣੀ ਆ, ਕੱਟੇ ਜਾਣਾ
ਉਹ ਸ਼ਬਦ ਹੀ
ਬੀਪ ਨਾਲ ਵੀ,
ਉਹ ਚ ਵੀ
ਕੱਟੇ ਜਾਣੇ ਆ। ਹਾਂ
ਬੀਪ ਨਾਲ ਕੱਟਿਆ ਜਾਣਾ ਜੀ।
ਵਧੀਆ ਗੱਲ ਹੈ ਬਾਈ। ਜੇ ਬੀਪ ਲੱਗਦੀ ਆ ਉਹ ਵੀ ਠੀਕ
ਹਾਂ
ਆ ਮਾੜਾ ਜਿਹਾ ਆਹ ਮੇਰੇ ਮੇਰੇ ਨਾਲ ਦੇ ਮੁੰਡੇ ਕੋਲੇ
ਆ, ਵੀ ਠੀਕ ਆ ਯਾਰ। ਬਾਈ ਉਹ ਹੋਊਗਾ ਤੁਹਾਡੇ
ਤੇ
ਹੈਗਾ।
ਕੋਲ ਕਲਿੱਪ ਮਾੜੀ
ਹਾਂ ਹਾਂ, ਹੈਗਾ,
ਇੱਕ ਬਾਈ ਜੀ,
ਸੁਣਾ ਦਿਓ। ਹਾਂ ਹਾਂ,
ਤੁਹਾਨੂੰ ਸੁਣਾਉਣਾ ਜੀ।
ਹਾਂ।
ਉਹਦੇ ਬੀਪ ਲੱਗਦੀ ਠੀਕ ਆ।
ਇੱਕ ਗੁਲਾਬ ਬਾਈ, ਅਹ ਇੱਕ ਮਿੰਟ ਬਾਈ ਜੀ,
ਨਹੀਂ, ਫੋਨ ਸੁਣਾਉਣਾ ਬਾਈ।
ਜਿਵੇਂ ਸਾਰੇ ਸਹਿਮਤ ਹੋਣ।
ਗੁਲਾਬ ਬਾਈ ਜੀ, ਅਹ ਕਿੰਨੇ ਫਾਲੋਅਰ ਆਪਣੇ?
ਜੀ ਜੀ। ਅਹ ਡੇਢ ਮਿਲੀਅਨ ਜੀ।
ਡੇਢ ਮਿਲੀਅਨ।
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਹੋਣੇ ਆ।
ਸਾਰੇ
ਇਕੱਠੇ ਆ।
ਸਾਰੇ
ਇਹਨਾਂ ਦੇ ਵਿੱਚ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ ਗਾ।
ਸਾਰੇ ਇਕੱਠੇ ਹੀ ਆ ਬਾਈ ਆਪਾਂ। ਹਾਂ,
ਦੇਖ
ਅਸੀਂ
ਨਹੀਂ ਨਹੀਂ।
ਦੇਖ ਭਰਾ,
ਤੁਹਾਨੂੰ ਸੁਣਦੇ ਆ
ਬਹੁਤ ਸ਼ੁਕਰੀਆ ਜੀ।
ਇੱਕ ਇੱਕ ਐ ਵੀਰੇ ਗੁਲਾਬ, ਇੱਕ ਗੱਲ ਹੋਰ ਆ ਭਰਾ,
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਆਂਗੇ।
ਜੀ
ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਉਹਨੇ
ਜੀ ਜੀ
ਬਹੁਤ ਸੋਹਣਾ ਗੀਤ।
ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ
ਜੀ ਜੀ।
ਫੁੱਲ ਜਮਾ।
ਨਿੱਕੇ ਜਵਾਕ ਬੇਇੱਜ਼ਤੀ ਕਰਦੇ ਆ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਕਿ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ
ਹਾਂ, ਮੈਂ ਕਰਾਈ ਸੀ।
ਮੇਰੇ ਨਾਲ ਹੋਈ ਸੀ।
ਤੁਹਾਡੇ ਨਾਲ ਹੋਈ ਸੀ।
ਹਾਂ ਹਾਂ ਹਾਂ।
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਆ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ।